ਆਹ ਖਾਣਾ ਗੰਦਾ ਵੀ ਆਉਂਦਾ। ਆਹ ਪਾਣੀ ਗੰਦਾ ਹੁੰਦਾ। ਆਹ ਖਾਣਾ ਗੰਦਾ ਵੀ ਆਉਂਦਾ। ਆਹ ਪਾਣੀ ਗੰਦਾ ਹੁੰਦਾ।
ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹਨਾਂ ਆਪ ਦਿੱਤੀ ਆ ਆਹ ਕੋਕਾ ਹੋਰ ਕਰ
ਜੀ ਪਾਣੀ ਇਹ ਹਰੀਪੁਰੇ 'ਚ ਲਗਭਗ 1 ਮਹੀਨੇ ਤੋਂ ਇਸ ਤਰ੍ਹਾਂ ਹੀ ਗੰਦਾ ਪਾਣੀ ਆ ਰਿਹਾ। ਲੋਕੀ ਪੀਂਦੇ ਬਿਮਾਰ ਔਰ ਲੋਕ ਪੀ ਕੇ ਇੱਥੇ ਬਿਮਾਰੀਆਂ ਨਾਲ ਗ੍ਰਸਤ ਨੇ। ਇੱਥੇ ਕਾਰਪੋਰੇਸ਼ਨ 'ਚ ਵੀ ਜਾ ਕੇ ਵੇਖਿਆ ਵਾ ਔਰ ਅੱਜ ਅਸੀਂ ਉਹ ਜਿੱਥੇ ਜੇਈ ਹੈ ਕਸ਼ਮੀਰ ਸਿੰਘ, ਉਹਦੇ ਨਾਲ ਵੀ ਸਵੇਰੇ ਗੱਲ ਹੋਈ ਸੀ। ਕਹਿੰਦਾ ਮੈਂ ਭਾਜੀ ਮੈਨੂੰ ਕੰਪਲੇਂਟ ਆ ਗਈ ਆ ਤੇ ਮੈਂ ਦੇਖਦਾ ਵਾਂ। ਅਰੇ ਕੌਂਸਲਰ ਨਾਲ ਵੀ ਗੱਲ ਹੋਈ, ਕੌਂਸਲਰ ਕਹਿੰਦੇ ਤੁਸੀਂ ਕਰੋ ਸਿਆਪਾ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਉਹ ਕਹਿੰਦਾ ਮੇਰੇ ਵੱਸੋਂ ਬਾਹਰ ਹੈਗਾ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਮੇਰੇ ਹੱਥ 'ਚ ਕੁਝ ਨਹੀਂ ਹੈਗਾ। ਤੇ ਆਹ ਪਾਣੀ ਪੀ ਕੇ ਲੋਕ ਬਿਮਾਰ ਹੋ ਰਹੇ ਨੇ।
ਕੌਂਸਲਰ ਕਿਹੜਾ ਕਿਹੜਾ ਕੌਂਸਲਰ ਜੀ?
ਕੌਂਸਲਰ ਹੈ ਆਪਣਾ ਸ਼ਿੰਦੇ ਦੀ ਘਰ ਦੀ ਹੈ। ਹੈਂ? ਸੁਰਿੰਦਰ ਕੁਮਾਰੀ।
ਤੇ ਗਏ ਸੀ ਇਹਨਾਂ ਕੋਲ, ਤੁਸੀਂ ਗਏ ਸੀ?
ਹਾਂਜੀ, ਆ ਵੀਰ ਬਣ ਗਿਆ ਸੀ ਜੀ, ਸਾਰੇ ਗਏ ਸੀ।
ਆ ਮੈਂ ਕਾਰਪੋਰੇਸ਼ਨ ਬੜੀ ਕਿੰਨੀ ਵਾਰੀ ਬੋਤਲਾਂ ਇਸ ਤਰ੍ਹਾਂ ਭਰ ਭਰ ਗਿਆ, ਹਰ ਤਰ੍ਹਾਂ ਵੀਡੀਓ ਵਿਖਾਈਆਂ ਜੀ ਤੇ ਪਾਣੀ ਰੋੜ ਦਿੰਦੇ ਆ। ਮੈਂ ਕਿਹਾ ਟੈਸਟ ਕਰੋ ਕਰੋ, ਤੁਹਾਨੂੰ ਪਤਾ ਲੱਗੇ ਵੀ ਪਾਣੀ ਕਿੰਨਾ ਗੰਦਾ ਆਉਂਦਾ ਹਰੀਪੁਰੇ ਦੇ ਵਿੱਚ, ਤੇ ਪਰ ਕੋਈ ਨਹੀਂ ਸੁਣਦਾ। ਮੈਂ ਕਿੰਨੀ ਵਾਰੀ ਆਪਣੇ ਕੌਂਸਲਰ ਕੋਲ ਵੀ ਗਿਆ ਜੇ, ਜਈ ਕੋਲ ਵੀ ਗਿਆ ਜੇ, ਲਾਹੌਰੀ ਗੇਟ ਦਫ਼ਤਰ 'ਚ ਵੀ ਗਿਆ ਜੇ। ਕਹਿੰਦੇ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਂਦੇ ਬੰਦੇ, ਠੀਕ ਕਰ ਦਿੰਦੇ। ਕਹਿਣਗੇ ਠੀਕ ਕਰਤਾ ਜੀ। ਮੈਂ ਕਿਹਾ ਮੈਂ ਕਿਉਂ ਕਹਾਂ ਠੀਕ ਕਰਤਾ ਜੀ, ਤੁਸੀਂ ਤਾਂ ਆਉਂਦੇ ਮਰਦੇ ਨਹੀਂ, ਮੈਂ ਕਿਉਂ ਕਵਾਂ।
ਕੀਤੀ ਜਾਂਦੀ ਹੈ ਵੀ ਪਾਣੀ 15 ਦਿਨ ਤੋਂ, ਚਾਹੇ ਸਵੇਰੇ 5 ਵਜੇ ਚਲਾ ਲਈਏ, ਭਾਵੇਂ 12 ਵਜੇ ਚਲਾ ਲਈਏ, ਭਾਵੇਂ 4 ਵਜੇ ਚਲਾ ਲਈਏ, ਗੰਦਾ ਪਾਣੀ ਆਉਂਦਾ, ਮੁਸ਼ਕ ਵਾਲਾ ਪਾਣੀ ਆਉਂਦਾ, ਜਿਹੜਾ ਪੀ ਕੇ ਲੋਕੀ ਬਿਮਾਰ ਹੋ ਰਹੇ ਨੇ। ਤੇ ਜੇ ਕਿਸੇ ਜੇਈ ਨੂੰ ਕਾਰਪੋਰੇਸ਼ਨ ਦੇ ਆਫਿਸ ਜਾ ਕੇ ਕਿਹਾ ਜਾਂ ਕਾਉਂਸਲਰ ਦੇ ਘਰ ਜਾ ਕੇ ਕਿਹਾ, ਤੇ ਉਹ ਕਹਿੰਦਾ ਸਾਡੇ ਵੱਸੋਂ ਬਾਹਰ, ਅਸੀਂ ਨਹੀਂ ਕੋਈ ਕਰ ਸਕਦੇ। ਹੁਣ ਦੱਸੋ ਸਾਨੂੰ ਕਿਹਨੂੰ ਕਹੀਏ?
ਸਰਕਾਰ ਵੀ ਸੁੱਤੀ ਪਈ ਹੈ, ਕੋਈ ਪਰਵਾਹ ਨਹੀਂ ਕਰਦੇ ਕਿਸੇ ਦੀ, ਕਿਸੇ ਦਾ ਦੁੱਖ ਨਹੀਂ ਸੁਣਦੇ, ਕਿਸੇ ਦੀ ਤਕਲੀਫ ਨਹੀਂ ਸੁਣਦੇ। ਤੇ ਇਹੋ ਹੀ ਗੱਲ ਹੈ। ਬਾਕੀ ਆ ਸਾਰਿਆਂ ਕੋਲ ਪੁੱਛ ਸਕਦੇ। ਇੱਕ ਮਹੀਨੇ ਤੋਂ ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ। ਨਹਾਉਣ ਲੱਗਿਆਂ ਵੀ ਬੋ ਆਉਂਦੀ ਹੈ ਤੇ ਪੀਣ ਲੱਗਿਆਂ ਵੀ ਬੋ ਆਉਂਦੀ ਹੈ। ਕਾਲੇ ਰੰਗ ਦਾ ਪਾਣੀ ਆਉਂਦਾ, ਗਾਰ ਵਰਗਾ ਪਾਣੀ ਆਉਂਦਾ। ਜਿਹੜਾ ਪੀ ਕੇ ਪਾਣੀ, ਇਹ ਪਾਣੀ ਸਾਡੇ ਕੋਲ ਅਸੀਂ ਵਿਖਾ ਸਕਨੇ ਆ। ਬੱਚੇ ਪੀ ਕੇ ਬਿਮਾਰ ਹੋ ਰਹੇ ਨੇ, ਪਰੇਸ਼ਾਨੀਆਂ ਆ ਰਹੀਆਂ, ਸਿਆਣੇ ਪੀ ਕੇ ਬਿਮਾਰ ਹੋ ਰਹੇ ਨੇ। ਕੀ ਕਰੀਏ ਅਸੀਂ? ਇਹਨਾਂ ਦਾ ਸਿਆਪਾ ਕੀਤਾ ਜਾਣਾ ਚਾਹੀਦਾ। ਅਸੀਂ ਤਾਂ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿ ਸਾਨੂੰ ਪਾਣੀ ਸਵੱਛ ਮਿਲਣਾ ਚਾਹੀਦਾ ਤੇ ਕੁਛ ਨਾ ਕੁਛ ਕਰੋ, ਪਰ ਆਂਦੇ ਸਾਡੇ ਵੱਸ ਦੀ ਗੱਲ ਨਹੀਂ। ਇਹ ਇਹਨਾਂ ਦਾ ਬਿਆਨ ਹੈ।
ਹੈਲੋ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਭਾਨ, ਹਰੀਪੁਰਾ ਗਲੀ ਨੰਬਰ 3, ਹੱਥ ਜੋੜ ਕੇ ਬੇਨਤੀ ਕਰਦਾ, ਪਾਣੀ ਕਿੰਨੇ ਕੁ ਚਿਰ ਤੋਂ ਪਾਣੀ ਇਹ ਗੰਦਾ ਆ ਰਿਹਾ। ਮੈਂ ਬਾਰ-ਬਾਰ ਆਪਣੇ ਨੁਮਾਇੰਦੇ ਕੋਲ ਵੀ ਗਿਆ ਲੈ ਕੇ, ਕਹਿੰਦੇ ਸਾਡੇ ਵੱਸੋਂ ਗੱਲ ਬਾਹਰ ਆ ਜੀ। ਜਈ ਕੋਲ ਵੀ ਗਿਆ ਵਾਂ, ਇਹ ਕਾਰਪੋਰੇਸ਼ਨ ਦਾ ਹਰ ਦਫ਼ਤਰ ਮੈਨੂੰ ਮੁਲਾਜ਼ਮ ਚੰਗੀ ਤਰ੍ਹਾਂ ਜਾਣਦਾ ਹੈ। ਇਸ ਤਰ੍ਹਾਂ ਗੰਦਾ ਪਾਣੀ ਲੈ ਕੇ ਜਾਂਦਾ ਵਾਂ ਤੇ ਮੁੜ ਕੇ ਨਾਰਾਜ਼ ਹੋ ਕੇ ਆ ਜਾਂਦਾ ਵਾਂ। ਨਾ ਕੋਈ ਇਹਦੀ ਸੁਣਵਾਈ ਹੁੰਦੀ ਜੇ, ਨਾ ਵੀ ਕੁਝ। ਪਤਾ ਨਹੀਂ ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਹੀ ਪਾਣੀ ਗੰਦਾ ਆਉਣ ਡਿਆ ਜੇ। ਵੀਡੀਓ ਤਿਆਰ, ਪਾਣੀ ਇਸ ਵੇਲੇ ਆਉਣ ਡਿਆ, ਪਾਣੀ ਦੀ ਫੋਟੋ ਵੀ ਲੈ ਸਕਦੇ ਹੋ, ਪਾਣੀ ਗੰਦਾ। ਆਹ ਵੀ ਬੰਦਾ ਰੱਖਿਆ, ਆਹ ਵੀਡੀਓ ਮੇਰੇ ਮੋਬਾਇਲ 'ਚ ਹੈਗੀ ਜੇ, ਆਹ ਵੀ ਵੇਖ ਲਓ ਪਾਣੀ ਕਿਸ ਤਰ੍ਹਾਂ ਗੰਦਾ ਆਉਣ ਡਿਆ ਜੇ।
ਇਹਦੇ ਕੋਲ ਤੁਸੀਂ ਆਪਣੇ ਕੌਂਸਲਰ ਕੋਲ ਗਏ ਜੀ?
ਮੈਂ ਬੜੀ ਵਾਰ ਗਿਆ ਜੀ, ਪਾਣੀ ਲੈ ਕੇ ਇਸ ਤਰ੍ਹਾਂ ਹੀ ਬੋਤਲਾਂ ਭਰ ਭਰ ਕੇ ਜਾਂਦੇ ਹਾਂ। ਉਹ ਕਹਿੰਦੇ ਜਈ ਕੋਲ ਚੱਲ ਜਾਓ ਜੀ, ਸਾਡੇ ਵੱਸੋਂ ਬਾਹਰ ਆ ਜੀ।
ਕੌਂਸਲਰ ਕਹਿੰਦਾ ਮੇਰੇ ਵੱਸੋਂ ਬਾਹਰ ਆ।
ਤੇ ਉਹ ਗੰਦਾ ਪਾਣੀ ਲੈ ਕੇ ਮੈਂ ਆਇਆ ਜਾਂਦਾ, ਹੱਥ ਜੋੜ ਕੇ ਆ ਜਾਂਦਾ, ਬੋਤਲ ਰੱਖ ਦਿਓ। ਜੇ ਮੈਂ ਜੇ ਨੂੰ ਕਹਾਂ ਮੈਂ ਜਾਣਾ ਲੈਬੋਰਟਰੀ ਟੈਸਟ ਕਰਾਉਣਾ ਵਾ, ਕਹਿੰਦੇ ਨਾ ਨਾ ਨਾ, ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ, ਮਸਲਾ ਹੱਲ ਕਰ ਦਾਂਗੇ। ਉਹ ਸਫਾਈ ਵਾਲੇ ਮਾੜਾ ਜਿਹਾ ਉਹ ਰਾਮਨਗਰ ਕਲੋਨੀ ਹੈ ਜੀ।
ਕਿਹੜਾ ਜਈ ਕਹਿੰਦਾ ਇਹ?
ਪਹਿਲਾਂ ਤਾਂ ਮੈਂ ਲਾਹੌਰ ਗੇਟ ਜਾਂਦਾ ਰਿਹਾ ਜੇ, ਪਤਾ ਨਹੀਂ ਕਿੰਨੀ ਕੁ ਵਾਰ ਗਿਆ ਜੇ, ਮੈਨੂੰ ਸਾਰੇ ਗਰੀਬ ਜਾਣਦੇ ਹੀ ਹੋਣਗੇ। ਤੇ ਜਿਹੜਾ ਮੈਨੂੰ ਆਪਣੇ ਸੁਰਿੰਦਰ ਸਿੰਘ ਜੀ ਨੇ ਕਿਹਾ ਜਈ ਆ ਗਿਆ ਰਾਮਨਗਰ ਕਲੋਨੀ, ਉੱਥੇ ਗਿਆ ਜੇ। ਉਹ ਬੋਤਲਾਂ ਰੱਖ ਕੇ ਮੇਰੇ ਤੋਂ ਪਾਣੀ ਦੇ ਰੱਖ ਲੈਂਦੇ ਜੇ, ਤੇ ਬਾਅਦ 'ਚ ਕਿਸੇ ਹਫ਼ਤੇ ਕੁ ਬਾਅਦ ਬੰਦਾ ਭੇਜ ਦਿੰਦੇ ਆ ਸਫਾਈ ਵਾਲਾ। ਉਹ 5-4 ਦਿਨ ਪਾਣੀ ਆਉਂਦਾ ਚੰਗਾ, ਫਿਰ ਗੰਦਾ, ਨਹਾਉਂਦੇ ਨਹਾਉਂਦੇ ਚੰਗਾ, ਫਿਰ ਗੰਦਾ। ਇਹ ਪੋਜੀਸ਼ਨ ਹੈਗੀ ਜੇ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਵੇਖੋ, 2 ਮਹੀਨੇ ਦੇਖੋ, ਇੰਨੇ ਚਿਰ ਤੋਂ ਇੰਨੀ ਦੂਰ ਬਿਮਾਰ, ਇੰਨੇ ਬੱਚੇ ਬਿਮਾਰ ਹੈ, ਇੰਨੇ 100 ਜਗ੍ਹਾ 'ਤੇ ਘੁੰਮ ਘੁੰਮ ਕੇ ਥੱਕ ਗਏ। ਕਿੱਥੋਂ ਤੱਕ ਹਾਲ ਵਜਾ, ਕਿੱਥੇ ਤੱਕ ਕੋਆਪਰੇਸ਼ਨ ਦਾ ਇੰਨੇ ਮਿਲਦਾ, ਇੰਨੇ ਲੈਣ ਵਾਲੀਆਂ, ਕੋਈ ਬੰਦੀ ਸਾਡੀ ਸੁਣਨ ਤਿਆਰ ਨਹੀਂ। ਬੱਚੇ ਇੰਨੇ ਬਿਮਾਰ ਹੋ ਚੁੱਕੇ। ਅੱਜ ਵੀ ਵੇਖੋ, ਸਾਡੇ ਘਰਾਂ ਦੇ ਵਿੱਚ ਕਿੰਨੇ ਕਿੰਨੇ ਬੱਚੇ ਬਿਮਾਰ ਹੋਏ ਪਏ ਨੇ। ਕਿਸੇ ਦੇ ਕੋਈ ਲੈ ਲੈਣ, ਕੋਈ ਕੌਂਸਲਰ ਹੋਵੇ, ਕੋਈ ਮਿਨਿਸਟਰ ਹੋਵੇ, ਚਾਹੇ ਵੱਡਾ ਮਿਨਿਸਟਰ ਆਏ, ਚਾਹੇ ਛੋਟਾ ਮਿਨਿਸਟਰ ਆਏ, ਚਾਹੇ ਪ੍ਰਧਾਨ ਮੰਤਰੀ ਆਏ, ਕੋਈ ਵੀ ਆਏ, ਸਾਰੇ ਸਾਰੇ ਇਹੋ ਕਹਿੰਦੇ ਨੇ।
ਤੁਸੀਂ ਇਹਨਾਂ ਆਪਣੇ ਐਮਐਲਏ ਨਾਲ ਗੱਲ ਕੀਤੀ ਹੈ?
ਹਾਂਜੀ, ਐਮਐਲਏ ਤੱਕ ਪਹੁੰਚ ਗਿਆ ਕਿਸੇ, ਉਹ ਵੀ ਕਹਿੰਦਾ ਕਿ ਅਸੀਂ ਕਿਸੇ ਦੇ ਵੱਸ ਨਹੀਂ ਹੈਗੇ।
ਐਮਐਲਏ ਨਾਲ?
ਪਰ ਆਪਣੀ ਸੀਐਮ ਕਹਿੰਦਾ ਸਾਡੀ ਕਿਸੇ ਦੇ ਵੱਸ ਨਹੀਂ, ਜੋ ਤੁਸੀਂ ਮਰਜ਼ੀ ਕਰਦੇ ਹੋ, ਜੇ ਨਾਅਰੇ ਲਾਓ, ਕੁਛ ਕਰੋ, ਅਸੀਂ ਕੁਛ ਨਹੀਂ ਕਰਨ ਤਿਆਰ। ਜੋ ਜਿੰਨੇ ਮਰਜ਼ੀ ਬਿਮਾਰ ਹੁੰਦੇ ਜਾਓ, ਜੋ ਮਰਜ਼ੀ ਕਰ, ਅਸੀਂ ਤਿਆਰ ਨਹੀਂ ਹੈਗੇ। ਲੇਕਿਨ ਅਸੀਂ ਚਾਹੁੰਦੇ ਹਾਂ ਜਲਦੀ ਜਲਦੀ ਸਾਡਾ ਕੰਮ ਕੀਤਾ ਜਾਏ, ਵਰਨਾ ਅਸੀਂ ਪਤਾ ਨਹੀਂ ਕਿੱਥੋਂ ਤੱਕ ਪਹੁੰਚਾਂਗੇ। ਚਾਹੇ ਪ੍ਰਾਈਮ ਮਿਨਿਸਟਰ ਤੱਕ ਨਾ ਪਹੁੰਚਣਾ ਪਵੇ, ਜ਼ਰੂਰ ਕਰਾਂਗੇ ਆਪਾਂ। ਇਹ ਸਾਡੀ ਦੁਆ ਹੈ।
ਦੇਖੋ ਜੀ, ਬਹੁਤ ਮਾੜੀ ਗੱਲ ਹੈ ਕਿ ਇਸ ਇਲਾਕੇ 'ਚ ਤਕਰੀਬਨ 1 ਮਹੀਨੇ ਤੋਂ ਪੀਣ ਵਾਲਾ ਜਿਹੜਾ ਪਾਣੀ ਆ, ਉਹ ਪੀਣ ਵਾਲਾ ਨਹੀਂ ਕਹਿ ਸਕਦੇ, ਗੰਦਾ ਪਾਣੀ, ਸੀਵਰ ਦਾ ਪਾਣੀ ਆ ਰਿਹਾ। ਔਰ ਪੂਰੇ ਸਾਥੀ, ਪੂਰਾ ਮੁਹੱਲਾ ਨਿਵਾਸੀ ਸਾਰੇ ਉੱਥੇ ਜਾ ਜਾ ਕੇ ਉਹਨਾਂ ਨੂੰ ਕੰਪਲੇਂਟਾਂ ਕੀਤੀਆਂ ਨੇ, ਪਰ ਕਿਸੇ ਦੇ ਕੰਨ 'ਤੇ ਜੂੰ ਨਹੀਂ ਸਰਕੀ ਔਰ ਕੋਈ ਨਹੀਂ ਆਇਆ। ਮੇਰੀ ਪਿਛਲੇ ਦਿਨ ਵੀ ਇੱਕ ਕਸ਼ਮੀਰ ਸਿੰਘ ਇੱਥੇ ਜੇਈ ਹੈ, ਉਹਨਾਂ ਨਾਲ ਗੱਲ ਹੋਈ ਸੀ ਕਿ ਮੈਂ ਕਿਹਾ ਤੁਸੀਂ ਇਹ ਪਾਣੀ ਬਹੁਤ ਗੰਦਾ ਆ ਰਿਹਾ, ਤੇ ਤੁਸੀਂ ਜਾ ਕੇ ਦੇਖੋ। ਮੈਂ ਹੁਣੇ ਭੇਜ ਰਿਹਾ ਜੀ। ਅੱਜ ਉਹਨਾਂ ਨੇ ਕੋਈ ਮੁੰਡੇ ਭੇਜੇ ਨੇ, ਉਹ ਵੀ ਵੇਖ ਵਾ ਕੇ ਪਤਾ ਨਹੀਂ ਉੱਥੋਂ ਗਏ ਨੇ, ਉਹ ਬਾਹਰੋਂ ਬਾਹਰ ਵੇਖ ਕੇ ਜੀ ਇੱਥੇ ਕੋਈ ਗੱਲ ਨਹੀਂ, ਸਭ ਠੀਕ ਹੈ। ਲੇਕਿਨ ਆਹ ਦੇਖੋ ਪਾਣੀ ਜਿਹੜਾ ਮੁਹੱਲੇ ਵਾਲੇ ਦਿਖਾ ਰਹੇ ਨੇ, ਆਹ ਪਾਣੀ ਤਾਜ਼ਾ ਜੇ, ਮੋਟਰ ਚਲਾ ਕੇ ਪਾਣੀ ਆਇਆ, ਇਹੋ ਜਿਹਾ ਪਾਣੀ ਜੇ, ਇਹਦੇ ਨਾਲ ਬੱਚੇ ਬਿਮਾਰ ਹੋ ਰਹੇ ਨੇ ਔਰ ਅੱਗੇ ਹੀ ਕੰਮ ਕਾਰ ਇੱਥੇ ਉਨੇ ਕੁ ਨੇ ਔਰ ਦਵਾਈਆਂ ਦੇ ਪੈਸੇ ਲੱਗਦੇ ਜਾ ਰਹੇ ਨੇ ਔਰ ਹਰ ਬੰਦਾ ਇੱਥੇ ਤੰਗ ਹੈ ਪੀਣ ਵਾਲੇ ਪਾਣੀ ਤੋਂ। ਲੋਕਾਂ ਦੇ ਘਰੋਂ ਸਮਰਸੀਬਲ ਤੋਂ ਕਦੀ ਕਿਤੋਂ ਪਾਣੀ ਲੈ ਕੇ ਪੀਂਦੇ ਨੇ, ਕਦੀ ਕਿਤੋਂ ਪਾਣੀ ਲੈ ਕੇ ਪੀਂਦੇ ਨੇ ਔਰ ਘਰ ਦਾ ਪਾਣੀ ਜਿਹੜਾ ਪੀਣ ਯੋਗ ਵੀ ਨਹੀਂ ਹੈਗਾ, ਨਹਾਉਣ ਯੋਗ ਵੀ ਨਹੀਂ ਹੈਗਾ। ਜੋ ਨਹਾਉਂਦੇ ਨੇ ਉਹ 'ਚੋਂ ਗੋਡੇ ਗੋਡੇ ਬੋ ਆਉਂਦੀ ਹੈ, ਕੱਪੜਿਆਂ 'ਚ ਬੋ ਆਉਂਦੀ ਹੈ, ਉਹ ਕੀ ਕਰਨ? ਪੂਰਾ ਮੁਹੱਲਾ ਇੱਥੇ ਮਤਲਬ ਤਕਲੀਫ 'ਚ ਹੈ ਔਰ ਇਹਨਾਂ ਦੇ ਸਿਰ 'ਤੇ ਕੋਈ ਜੂੰ ਨਹੀਂ ਸਰਕਦੀ। ਔਰ ਇਹਨਾਂ ਨੇ ਦੱਸਿਆ ਕਿ ਕੌਂਸਲ ਸਾਹਿਬ ਵੀ ਗਏ ਨੇ, ਉਹਨਾਂ ਗਏ ਨੇ, ਉਹ ਕਹਿੰਦੇ ਮੇਰੇ ਵੱਸ ਦੀ ਗੱਲ ਨਹੀਂ, ਤੁਸੀਂ ਜੋ ਮਰਜ਼ੀ ਕਰੋ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਤੇ ਕੌਂਸਲਰ ਕਾਹਦੇ ਵਾਸਤੇ ਬਣਾਈ ਦੀ ਆਪਾਂ ਜੇ ਉਹਨਾਂ ਦੇ ਵੱਸ ਦੀ ਗੱਲ ਹੀ ਕੋਈ ਨਹੀਂ ਹੈਗੀ? ਇਹਦਾ ਮਤਲਬ ਅਸੀਂ ਉਹਨਾਂ ਨੂੰ ਕੌਂਸਲਰ ਨਾ ਚੁਣੀਏ, ਅੱਗੇ ਤੋਂ ਆਉਣ ਤੇ ਉਹਨਾਂ ਨੂੰ ਇਹ ਬੋਤਲਾਂ ਵਿਖਾਈਏ ਖਾਲੀ ਆ ਭਰੀਆਂ ਜਿਹੜੀਆਂ ਗੰਦ ਦੀਆਂ ਐਵੇਂ ਲਾਓ, ਕਿਉਂਕਿ ਹਜੇ ਸਰਕਾਰ ਸਾਡੀ ਹੈ, ਉਹ ਆਪਣਾ ਕੌਂਸਲ ਜਿਹੜੀ ਹੈ ਟੁੱਟ ਗਈ ਹੈ, ਫਲਾਣ ਕਰ ਬਹਾਨੇਬਾਜ਼ੀ ਹੈ। ਕੰਮ ਕਰਾਉਣੇ ਹੋਣ ਤੇ ਜੇਈ ਉਹੀ ਨੇ, ਐਸਡੀਓ ਉਹੀ ਹੈ, ਹੈਲਥ ਮਿਨਿਸਟਰ ਉਹੀ ਨੇ, ਕੀ ਹੋ ਰਿਹਾ?
ਜੇ ਤੁਹਾਡੀ ਨਾ ਸੁਣਵਾਈ ਹੋਈ ਤਾਂ ਫਿਰ ਕੀ ਕਰੋਗੇ?
ਜੇ ਅੱਜ ਨਾ ਸੁਣਵਾਈ ਹੋਈ ਤਾਂ ਪੂਰਾ ਮੁਹੱਲਾ ਇੱਥੋਂ ਆ ਕੇ ਸੜਕਾਂ ਬੰਦ ਕਰੇਗਾ, ਰੋਡ ਬੰਦ ਕਰੇਗਾ, ਉਹਨਾਂ ਦਾ ਪਿੱਟ ਸਿਆਪਾ ਕਰਾਂਗੇ। ਜੇ 2-4 ਦਿਨ 'ਚ ਸਾਡੀ ਕਾਰਵਾਈ ਆਪਣਾ ਨਹੀਂ ਸੀ ਠੀਕ ਹੁੰਦਾ ਪਾਣੀ, ਅਸੀਂ ਉੱਥੇ ਪਿੱਟ ਸਿਆਪਾ ਕਰਾਂਗੇ ਇਹਨਾਂ ਦਾ। ਕਾਰਪੋਰੇਸ਼ਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਸ਼ਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।